ਜਾਏ ਬ੍ਰਿਟਿਸ਼ ਬਹਾਸੀ ਦੀ ਇਹ ਮਸ਼ੀਨ ਆਪੇ ਦੇਖ ਲਾਖਤਾਂ ਹੈ ਐਸ ਲਾਈਵ ਵੀਡੀਓ ਆ ਰਿਹਾ ਹੈ ਇੱਕ ਕੱਢ ਕੱਚਾ ਸਭੀ ਅਸੀਂ ਕੱਢ ਲੈ ਰਹੇ ਹਾਂ ਅਰੇ ਕਦੇ ਦਾ ਬੱਚਾ ਆਇਆ ਮੈਂ ਕੀ ਬੱਚਾ ਫਿਕਰ ਨਾ ਕਰਿਆ ਥੋ ਦਾਂ ਦੇ ਬੰਸ਼ੇ ਤੇ ਵਾਹ ਤਾਂ ਸੁਣ ਲੈ ਜੇ ਆ ਜਾ ਮਾਤਾ

ਕੀ ਕਰਦਾ ਸੀ ਇਹ ਆਈਟੀ ਕਰਦਾ ਸੀ ਸ਼ੀਰ ਸ਼ੀਰ ਵਿੱਚ ਕੀ ਸਬਜੈਕਟ ਤੇ ਇਲੈਕਟ੍ਰੀਸ਼ੀਅਨ ਤੇ ਕਿੰਨੇ ਉਮਰ ਸੀ ਇਹ ਦੀ ਇਹਦੀ 18 ਥਰ੍ਹਾਂ ਸਾਲ ਦਾ ਸੀ ਹਾਂਜੀ ਹਾਂਜੀ ਤੇ ਕੀ ਗੱਲ ਹੋਈ ਅੱਜ ਸਵੇਰੇ ਕਿੱਥੇ ਗਿਆ ਇਸ ਨੂੰ ਸਵੇਰੇ ਮੋੜ ਤੱਕ ਗਿਆ ਸੀਗਾ ਉੱਥੇ ਬਿਜਲੀ ਦਾ ਕਰੰਟ ਲੱਗਿਆ ਖੰਭੇ ਨਾਲ ਤੇ ਪਾਣੀ ਖੜਾ ਸੀ ਪਾਣੀ ਖੜਾ ਸੀ ਬਹੁਤ ਜ਼ਿਆਦਾ ਪਹਿਲਾਂ ਵੀ ਪਾਣੀ ਖੜਦਾ ਹੈ ਪਾਣੀ ਤਾਂ ਬਹੁਤ ਖੜਦੇ ਉਰੇ ਆਈ ਸਮੱਸਿਆ ਆ ਗਈ ਅੱਛਾ ਫਿਰ ਜੇਕਰ ਉੱਥੇ ਕਰੰਟ ਲੱਗਿਆ ਹਾਂਜੀ ਹਾਂ ਉਸ ਤੋਂ ਬਾਅਦ ਕਿਸੇ ਕਿੱਥੇ ਲੈ ਕੇ ਗਿਆ ਉਸ ਵਾਰ ਅਸੀਂ ਸਿਵਲ ਹਸਪੀਟਲ ਐਮਰਜੈਂਸੀ ਲਾ ਕੇ ਜਾਈਏ ਉਹ ਉਥੇ ਅਸੀਂ ਜਿਵੇਂ ਵਗੈਰਾ ਕਰੀ ਹੋਵਾਂਗੇ ਵੀਰ ਜੀ ਇੱਥੋਂ ਜਿਵੇਂ ਪਾਣੀ ਕਰਕੇ ਅੱਜ ਲੱਗਦਾ ਇਸ ਤਰ੍ਹਾਂ ਦਾ ਹਾਲ ਹੋਇਆ ਕਿ ਬੱਚੇ ਖੰਮ ਲੱਗਦਾ ਪਾਣੀ ਖਾਣ ਨਾਲ ਕਰਕੇ ਕੁਝ ਐਵੇਂ ਸ਼ਾਰਟ ਹੋਇਆ ਕੰਨ ਉਹ ਠੀਕ ਕਰਟ ਲੱਗਿਆ ਉਹਨੂੰ ਬਾਹਰ ਪਾਣੀ ਕਰਟ ਆ ਗਿਆ ਵੀਰ ਜੀ ਉਹ ਉਹਦੇ ਕਰਕੇ ਬੱਚਾ ਡੰਗ ਰਿਹਾ ਸੀ ਉੱਥੋਂ ਉਹਨੇ ਜਦ ਖੰਬੇ ਨੂੰ ਹੱਥ ਲਾਇਆ ਉੱਚ ਕਰੰਟ ਸੀਗਾ ਕਰਾਂਟ ਨੇ ਥੱਲੇ ਮਾਰਿਆ ਭਗਾ ਕੇ ਥੱਲੇ ਪਾਣੀ ਸੀਗਾ ਪਾਣੀ ਚ ਵੀ ਕਰੰਟ ਆ। ਤੇ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦਾ ਅਸੀਂ ਬਹੁਤ ਵਾਰੀ ਕਹਿ ਬੈਠੇ ਆ ਵੀ ਇੱਥੇ ਜਿਹੜਾ ਪਾਣੀ ਖੜਦਾ ਬਹੁਤ ਜ਼ਿਆਦਾ। ਜਿਹਦਾ ਕੋਈ ਹੱਲ ਕੀਤਾ ਜਾਵੇ। ਕਿ ਨੌਜਵਾਨ ਬੱਚੇ ਦੀ ਮੌਤ ਹੋਈ ਹੈ 18-19 ਸਾਲ ਦਾ ਬੱਚਾ। ਅਸੀਂ ਹੋਰ ਵੀ ਕੋਈ ਨੁਕਸਾਨ ਬਹੁਤ ਵੱਡਾ ਨੁਕਸਾਨ ਹੋਇਆ ਪਹਿਲਾਂ ਵੀ ਇੱਕ ਬੱਚੇ ਦੀ ਡੈਥ ਹੋਈ ਹੈ ਇਸੇ ਕਰਕੇ ਉਹ ਵੀ ਕਰੰਟ ਲੱਗਣ ਹਾਂ ਜੋ ਵੀ ਕਰੰਟ ਲੱਗਣ ਕਰਕੇ ਹੋਇਆ। ਉਹਨੂੰ ਕਿੰਨਾ ਸਮਾਂ ਹੋ ਗਿਆ ਉਹਨੂੰ ਹੋ ਗਏ ਜੀ 7-8 ਸਾਲ ਹੋ ਗਏ। ਪਰ ਪ੍ਰਸ਼ਾਸਨ ਕੋਈ ਧਿਆਨ ਨਹੀਂ ਦਿੰਦਾ ਹੈਗਾ ਪਾਣੀ ਬਹੁਤ ਜ਼ਿਆਦਾ ਖੜਦਾ ਨਾਲੇ ਐਮਐਲਏ ਦੀ ਕੋਠੀ ਹੈ ਸਾਹਮਣੇ ਦੇ ਕੋਲ ਪ੍ਰਸ਼ਾਸਨ ਅਹੀ ਹੀ ਮੰਨ ਕਰਦੇ ਆ ਮੇਰਾ ਕੋਈ ਹੱਲ ਕੀਤਾ ਇਹ ਮੋੜ ਤੇ ਗਿਆ ਜੀ ਇੱਥੋਂ ਕਰੋ ਮੋੜ ਤੇ ਗੰਬੇ ਗੰਬੇ ਨੂੰ ਇਹਨੇ ਭੱਜ ਲੱਗ ਗਿਆ ਉਹਦੇ ਦੀ ਗਰੰਟ ਸੀਗਾ ਜੀ ਜੇਦੀ ਪਕੜ ਲਿਆ ਉਹਨੇ ਛੱਡੇ ਹੀ ਨਹੀਂ ਫਿਰ ਤੇ ਪਾਣੀ ਵੀ ਗੜਾ ਖੜਾ ਉਹ ਪਾਣੀ ਬਹੁਤ ਖੜਾ ਜੀ ਪਾਣੀ ਖੜਾ ਪਾਣੀ ਦੇ ਵੀ ਤਾਂ ਗਰੰਟ ਆ ਗਿਆ ਜੀ ਆਣੀ ਜੀ ਕਰਨ ਤੇ ਸੀਗਾ ਇਹ ਗੰਬੇ ਨੂੰ ਹਤਰਾ ਇੱਕ ਉਰੀ ਚੰਪਰਿਆ ਹਰ ਤੋ ਗਿਆ ਨਾ ਹਰ ਤੋ ਗਿਆ ਜੀ ਮੰਗਤੀ ਕਰਦਾ ਤੁਹਾਡਾ ਕੀ ਲੱਗਦਾ ਸੀ ਮੇਰੇ ਭਤੀਜੇ ਦਾ ਮੁੰਡਾ ਜੀ ਮੇਰਾ ਮੇਰਾ ਪੁੱਤੇ ਸਪੋਤਾ ਸਮਝੋ ਮੇਰਾ ਕੀ ਮੰਗਦੇ ਨਹੀਂ ਦੱਦਿਆ ਤੁਸੀਂ ਆਨੇ ਮੰਗਿਆ ਕਰਦੇ ਹੀ ਦੇਖੋ ਹੁਣ ਇੱਕ ਇਹ ਬੱਚਾ ਸਾਡੇ ਨਾਲ ਤਾਂ ਹੋ ਗਿਆ ਵੀ ਹੁਣ ਇਤੋਂ ਗੰਬੇ ਨੂੰ ਮਦਰਾਵਾ ਇਹਨਾਂ ਬਲਾਈਟਰ ਠੀਕ ਕਰਨੇ ਚਾਹੀਦੇ ਆ ਸਾਰੇ ਖੱਲੜਾ ਕੁਆਂਟੀਟੀ ਕਰਦਾ ਹੈ ਪਾਣੀ ਉਹਨੇ ਕਿੰਨੀ ਦੇਰ ਤੋਂ ਘਟਦਾ ਹੈ ਪਾਣੀ ਤਾਂ ਹਮੇਸ਼ਾ ਹੀ ਘਟਦਾ ਜੀ ਥੋੜਾ ਵੀ ਪੈਂਦਾ ਪਾਣੀ ਘਟ ਜਾਂਦਾ ਜੀ ਇਹਦਾ ਕੋਈ ਹੱਲ ਨਹੀਂ ਹੋਇਆ ਕਦੇ ਕੋਈ ਹੱਲ ਕੀਤਾ ਹੀ ਨਹੀਂ ਜੀ ਇਹਨਾਂ ਨੇ ਸਾਡਾ ਨੌਜਵਾਨ ਬੱਚਾ ਚਲਾ ਗਿਆ ਜੀ ਕਿੰਨੀ ਉਮਰ ਸੀ ਉਹਦੀ ਕੋਈ ਸਾਲ ਨਹੀਂ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ